ਵੇ ਆ ਜਾ ਹਰਮਨ, ਹੁਣ ਪੀ ਲਾ ਚਾਹ, ਕਿਹੜਾ ਟਾਈਮ ਹੋ ਗਿਆ ਤੂੰ ਮੂੰਹ ਧੋਣੇ ਨੂੰ?
ਓਏ ਆ ਗਿਆ ਬੀਬੀ ਯਾਰ, ਖੜ ਜਾ, ਇੱਧਰਲਾ ਬਾਹਰ ਰਹਿ ਗਿਆ ਮੜਾ ਧੋਲਾ।
ਇਹ ਤਾਂ ਸਾਈਕਲ ਉਹੇ ਜਿਹੀ ਰਹਿਣੀ ਹੈ ਜਿਹੜੀ ਰੱਬ ਨੇ ਦੇਤੀ। ਮਸਲ ਮਸਲ ਧੋਣ ਨੂੰ ਦੱਸ ਕੀ ਲੱਗਿਆ ਹੋਇਆ ਤੇਰੇ ਮੂੰਹ ਤੇ?
ਖੜ ਜਾ, ਆ ਗਿਆ ਬੀਬੀ ਯਾਰ, ਦੋ ਮਿੰਟ ਰੁਕ।
ਦੋ ਮਿੰਟ ਰੋਕਣ ਵਾਲੇ ਨਾ, ਚਾਹ ਮੈਂ ਦੂਜੀ ਵਾਰ ਗਰਮ ਕਰਤੀ।
ਕੋਈ ਨਾ, ਫੇਰ ਕਰਦੀ ਯਾਰ ਬੀਬੀ।
ਇਸੇ ਮੂੰਹ ਮੈਂ ਮੱਚ ਜਾ।
ਕੀ ਹੋ ਗਿਆ ਹੁਣ?
ਵੇ ਇਸ ਨਾਲ ਤਾਂ ਪਹਿਲਾਂ ਘੰਟਾ ਨਾਲੀ ਪੂੰਝ ਕੇ ਹਟਾ ਸੀ, ਹੁਣ ਮੂੰਹ ਧੋਣ ਲੱਗ ਜਾਂਦਾ ਨਾ ਪੂੰਝਣ ਲੱਗ ਜਾ।
ਉਹ ਕੋਈ ਨਹੀਂ ਬੀਬੀ ਯਾਰ, ਨਲੀ ਵੀ ਮੇਰੀ ਆ, ਮੂੰਹ ਵੀ ਮੇਰਾ।
ਕੋਈ ਹੋਰ ਲੱਖਾਂ ਨਾ ਲਈ।
ਬੀਬੀ ਚਾਹ ਤਾਂ ਚੱਜ ਦੀ ਬਣਾ ਲਿਆ ਕਰ, ਤਾਏ ਦੇ ਪਿੰਡੇ ਵਰਗੀ ਚਾਹ ਬਣਾ ਲੈਣੀ ਆ।
ਫੜ ਵੇ ਪੀ ਲਾ, ਚੱਲ ਨਾ ਕਰਦਾਗਾ ਗਾਹਾਂ ਤੇਰੇ ਪਿਓ ਨੇ ਬੁਰੀਆਂ ਬੰਨੀਆਂ ਨੇ, ਪੀਤੀ ਨੀ ਜਾਂਦੀ ਜਿਹੀ ਬਣਾ ਦਿੰਨੀ ਆ।
ਹੁਣ ਤਾਂ ਚੱਜ ਨਾਲ ਲਿਆ ਕਰ ਬੀਬੀ ਯਾਰ।
ਆ ਮੱਚੀ ਪਈ ਆ ਤੇਰੀ ਮਾਂ, ਆਹਾ ਪੁਣਨੀ ਨਵੀਂ ਲਿਆ ਕੇ ਦਿੰਦੇ।
ਉਹ ਨਵੀਂ ਲਿਆ।
ਕਾਈ ਵਾਰੀ ਪੈਸੇ ਫੜਾ ਤੇ ਤੈਨੂੰ, ਕਾਈ ਵਾਰੀ ਤੇਰੇ ਤਾਈ ਨੂੰ ਪੈਸੇ ਫੜਾ ਤੇ ਲਿਆ ਕੇ ਦਿੰਨੇ ਹੋਗੇ।
ਚੱਲ ਤਾਏ ਨੂੰ ਕਹਦੀ ਬੀਬੀ।
ਤਾਈ ਨੂੰ ਕਹਿੰਦੀ ਬੀਬੀਏ, ਆਪ ਨਾ ਕੁਛ ਕਿਹਾ ਕਰੋ ਤਾਈ ਨੂੰ। ਆ ਤੈਨੂੰ ਕੱਲ ਕੀ ਕਹੀ ਜਾਂਦਾ ਸੀ ਬੈਠਾ ਇੱਥੇ?
ਹੈਂ?
ਆ ਕੱਲ ਕੀ ਕਹੀ ਜਾਂਦਾ ਸੀ ਤੇਰਾ ਤਾਇਆ?
ਕੌਣ? ਤਾਇਆ ਉਹ ਤਾਂ ਐਂ ਕਹਿੰਦਾ ਸੀ ਵੀ ਜਿਹੜੀ ਤੇਰੀ ਬੀਬੀ ਦਾਲ ਖਾਂਦੀ ਆ, ਉਹਦੀ ਜੂਠੀ ਮੈਨੂੰ ਦੇ ਦਿਆ ਕਰ।
ਹੂੰ ਹਾਂ, ਬੇਸ਼ਰਮ ਨਾ ਹੋਵੇ ਭੋਰਾ ਕਿ ਜਵਾਕ ਨੂੰ ਕਹੀ ਜਾਂ ਕਿਤੇ ਤਸ ਖੰਦਾ ਗਾ ਰੁੜ ਕੇ।
ਚੱਲ ਖਾ ਕੇ ਬੀਬੀ ਉਹ ਜੂਠੀ ਤੇ ਦਾਲ ਮੈਨੂੰ ਦੇ ਦਿਆ ਕਰ, ਮੈਂ ਤਾਏ ਨੂੰ ਦੇ ਦਿਆ ਕਰੂੰ।
ਤੂੰ ਨਾ ਤਾਏ ਦੀਆਂ ਸੁਣਿਆ ਕਰ, ਮਾਂ ਦੀਆਂ ਨਾ ਸੁਣਿਆ ਕਰ।
ਉਹ ਹੋਰ ਬੀਬੀ ਮੈਂ ਕੀ ਕਰਾਂ?
ਕੀ ਕਰਾਂ ਨਾਲ ਨਾ ਕੀ ਕਰਾਂ, ਸ਼ਰਮ ਨਹੀਂ ਹੈ ਨੀ। ਪੀ ਲਾ ਜੱਫਲ ਨੇ ਚਾਹ, ਭਾਂਡੇ ਮਾਂਜਾਂ ਮੈਂ।
ਉਹ ਤੂੰ ਤਾਂ ਬੀਬੀ ਕਦੇ ਮੈਨੂੰ ਦਸ ਰੁਪਏ ਵੀ ਨਹੀਂ ਦਿੱਤੇ, ਤਾਇਆ ਤਾਂ ਮੈਨੂੰ ਚੱਲ ਪੈਸੇ ਦੇ ਦਿੰਦਾ।
ਹਾਂ ਚਮੜਾਈ ਤੈਨੂੰ ਤਾਏ ਦਾ ਹੋਇਆ ਤੇਰੇ ਦਾ, ਬੇਸ਼ਰਮਾ।
ਉਹ ਨਾਲੇ ਬੀਬੀ ਪਾਪਾ ਕਦੋਂ ਆਊਗਾ?
ਮੈਂ ਪਾਪੇ ਨੂੰ ਹਜੇ ਚਾਰ ਤਾਂ ਦਿਨ ਹੋਏ ਨੇ ਗਏ ਨੂੰ,
ਹੋਰ ਫਿਰ ਕਦੋਂ ਆਊਗਾ ਹੁਣ?
ਆ ਜਾਊਗਾ। ਗੱਡੀ ਡਰਾਈਵਰ ਦਾ ਕੀ ਹੁੰਦਾਗਾ, ਚਾਰ ਦਿਨ ਉੱਥੇ ਚਾਰ ਦਿਨ ਉੱਥੇ, ਐ ਨਹੀਂ ਪਤਾ ਬੰਬੇ ਖੜਿਆ ਕਿ ਗੁਹਾਟੀ ਖੜੇ ਨੇਗੇ। ਉਹਨਾਂ ਨੇ ਤਾਂ ਕਹਿ ਦੇਣਾ ਆ ਗਿਆ ਬਸ ਮੈਂ ਘਰੇ, ਇਹਦੀ ਪਤਾ ਲੱਗਦਾ ਤੇਰੇ ਪਿਓ ਦਾ ਤਾਂ। ਲੈ ਫੜਾ ਹੁਣ, ਲਾ ਦੇ ਮੂੰਹ ਤੋਂ ਹਿੰਗਣਾ।
ਲੈ।
ਪੀ ਜਾਂਦਾ ਚੱਜ ਦੀ ਨਹੀਂ ਕਹਿੰਦਾ, ਵਾਸਤਾ ਨਹੀਂ ਨਾਲ ਪੀ ਜਾਂਦਾਗਾ। ਪੁੱਠੇ ਕੰਮ ਕਰਦਾ ਰਿਹਾ ਕਰ ਸਾਰਾ ਦਿਨ।
ਉਹ ਕੀ ਹੋ ਗਿਆ ਬੀਬੀ?
ਕੀ ਹੁਣ ਵੇ ਹਰਮਨ, ਮੇਰੀ ਗੱਲ ਸੁਣ, ਤੇਰੇ ਕੋਲ ਦਸ ਵੀਹ ਰੁਪਏ ਹੋਣਗੇ?
ਹਾਂ ਬੀਬੀ। ਮਰ ਲਵਾ ਕਿੱਥੇ ਨੇ ਬੀਬੀ?
ਦਾਲ ਲਿਆ ਬਣਾ ਲਾਂਗੇ।
ਉਹ ਕੱਲ ਦਿੱਤੇ ਸੀ ਤਾਂ ਇਹਨੇ, ਉਹਦਾ ਮੈਂ ਗੋਲ ਗੱਪੇ ਖਾ ਗਿਆ।
ਪੁੱਤ ਬਣ ਕੇ ਐ ਕਿਉਂ ਕਰਦਾ, ਆਖੇ ਵੀ ਲੱਗ ਜਾ ਕਰ।
ਆਏ ਨਹੀਂ ਮੇਰੇ ਲਵੇ ਬੀਬੀ, ਅੱਜ ਤਾਇਆ ਵੀ ਨਹੀਂ ਆਇਆ, ਪਤਾ ਨਹੀਂ ਸਵੇਰ ਦਾ ਕਿੱਥੇ ਹੈਗਾ।
ਮੇਰੀ ਗੱਲ ਸੁਣ ਲੈ ਵੇ,
ਹਾਂ ਬੀਬੀ।
ਬਾਹਲਾ ਨਾ ਨਾ ਤਾਇਆ ਤਾਇਆ ਕਰੀ ਚੱਲਿਆ ਕਰ ਸਾਰਾ ਦਿਨ, ਉਹਦੇ ਕੋਲ ਹੋਰ ਤਾਂ ਕੋਈ ਕੰਮ ਨਹੀਂ ਹੈਗਾ।
ਚੱਲ ਫਿਰ ਤੂੰ ਦੇ ਦੇ ਪੰਜ ਕੁ ਦਸ ਰੁਪਏ।
ਮੇਰੇ ਕੋਲ ਬਣਦੇ ਨੇ।
ਉਹ ਆ ਗਿਆ ਤਾਇਆ। ਸਤਿ ਸ੍ਰੀ ਅਕਾਲ ਤਾਇਆ।
ਓ ਸਤਿ ਸ੍ਰੀ ਅਕਾਲ। ਆ ਲੈ ਓਏ, ਸੇਬ ਖਾ ਲੋ, ਸੇਬ ਲਿਆਇਆ ਨਾ ਤੇਰੀ ਮਾਂ ਨੂੰ ਦੇ ਦੇ ਚੀਰ ਕੇ ਨੂਣ ਨਾਣ ਲਾ ਕੇ, ਮਾੜਾ ਜਿਹਾ ਮੋਟੀ ਹੋ ਜੂਗੀ।
ਹਨਾ ਬੀਬੀ।
ਹੋਰ
ਤਾਕਤ ਤੂਕਤ ਪੈ ਜੂ ਉਹਦੇ ਹੱਡਾਂ 'ਚ।
ਨਾ ਕੱਦੂ ਲਿਆਉਂਦਾ ਦੋ ਤਿੰਨ, ਦਾਲ ਤਾਂ ਬਣ ਜਾਂਦੀ, ਚਾਰ ਡੰਗ ਲੰਘ ਜਾਂਦੀ ਆ, ਸੇਬ ਲਿਆਇਆ।
ਇਹ ਸੇਬ ਤਾਂ ਉਦੋਂ ਮਹਿੰਗੀ ਨੇ ਕੱਦੂਆਂ ਨੂੰ।
ਲੈ ਫੜਾ, ਇਹਨਾਂ ਚ ਹੀ ਨੂਣ ਮਿਰਚ ਪਾ ਦੇਣੀ ਆ। ਹਰਮਨ ਲਿਆ ਚਾ ਕੇ ਕਰਦਾ।
ਓਏ ਓਏ ਤੂੰ ਕੋਈ ਨਹੀਂ, ਤੂੰ ਮੇਰੀ ਗੱਲ ਸੁਣ, ਆ ਜਾ।
ਆਹ ਦੇ ਪਈ ਬੀਬੀ। ਇੱਕ ਤਾਂ ਲੈ ਲੈ ਖਾਣ ਨੂੰ।
ਦਾਲ ਕੀ ਬਣਾਉਣੀ ਆ, ਮੈਥੋਂ ਲੈ ਲਾ ਪੈਸੇ। ਤੂੰ ਇੱਕ ਤਾਂ ਉਹ ਤੇਰੀ ਮਾਂ ਨੂੰ ਕਹਿਣਾ ਵੀ ਆ ਪੱਲਾ ਜਾਂ ਘੁੰਡ ਜਾਂ ਕੀ ਦੱਸ ਇਹਦੇ ਨਾਲ ਭੈਣ ਦੇ ਇਧਰ ਚਲਕੋਰ ਪੈਂਦੀ ਐ।
ਲੈ ਤਾਂ ਮੈਨੂੰ ਦੇ ਦੇ ਨਾਲ ਦਸ ਰੁਪਏ, ਮੈਂ ਗੋਲ ਗੱਪੇ ਖਾਊਂ। ਹੋਰ ਮਾਂ
ਤੂੰ ਬਾਹਲੀਆਂ ਨਾ ਗੱਲਾਂ ਨਾ ਮਾਰਿਆ ਕਰ, ਵੀਹ ਵਾਰੀ ਤੈਨੂੰ ਕਿਹਾਗਾ। ਨਾਲੇ ਸਬਜ਼ੀ ਲਿਆ ਦਿੰਦੇ ਮੈਨੂੰ ਕੋਈ।
ਸਬਜ਼ੀ ਤੈਨੂੰ ਭੇਜ ਦਿੰਨੇ ਆ। ਕਿਉਂ ਓਏ ਮੁੰਡਿਆ,
ਵਗ ਜਾਨਾ ਤਾਇਆ।
ਮੈਂ ਆਈ ਨਾ ਖਾ, ਧੋ ਕੇ ਖਾਈ ਮੁੰਡਿਆ।
ਕੋਈ ਨੀ ਬੀਬੀ।
ਧੋ ਲਈ ਇਹਨਾਂ ਨੂੰ ਮਾੜਾ ਜਿਹਾ
ਮੈਂ ਸੌ ਥਾਵੇਂ ਪਾਣੀ ਲਾਉਂਦਾ ਅਗਲਾ ਗਲਤ ਗਲਤ ਉੱਥੇ ਨਹਿਰਾਂ ਕੱਛੀਆਂ ਦਾ, ਖਬਰ ਕੀ ਮਰਿਆ ਹੁੰਦਾ ਵਿਅਕਤੀ ਉਹਦੇ।
ਦਾਲ।
ਚੰਗਾ।
ਚੰਗਾ, ਹੁਣ ਅੱਜ ਰੋਟੀ ਕਿੰਨੇ ਵਰਤ ਰਹਿ ਜੂਗਾ?
ਹਾਂ ਬੀਬੀ, ਉਹ ਮੈਂ ਕੁਲਚਾ ਖਾਣ ਤਾਂ ਤੂੰ ਪੈਸੇ ਲੈ ਜਾਨਾ।
ਰੋਟਾ ਉਹ ਲਿਆ। ਓਏ ਤੂੰ ਸਬਜ਼ੀ ਲਿਆ ਯਾਰ, ਤੈਨੂੰ ਮੈਂ ਦਿੰਨਾ ਪੈਸੇ, ਉੱਥੇ ਮੇਰੇ ਬਟੂਏ 'ਚ ਪਏ ਨੇ ਅੰਦਰ, ਨਹੀਂ ਤਾਂ ਉੱਥੋਂ ਲੈ ਜਾ ਚ ਕੱਢ ਕੇ ਜਿੰਨੇ ਮਰਜ਼ੀ ਤੂੰ।
ਲਿਆ ਤਾਇਆ।
ਪੈਸਿਆਂ ਵਾਲੀ ਕਿਹੜੀ ਗੱਲ ਕਰਦੇ ਹੋ?
ਨਾ ਜਦੋਂ ਭਾਈ ਜੀ ਤੁਸੀਂ ਆ ਸੇਬ ਲਏ ਤੇ ਸੌ ਸੌ ਤੋਂ ਕੱਦੂ ਨਾ ਲੈਤੇ ਗਏ, ਕੋਈ ਤੋਰੀਆਂ ਤੁਰੀਆਂ ਲਿਆਉਂਦੇ, ਕੋਈ ਹੋਰ ਸਬਜ਼ੀ ਲਿਆਉਂਦੇ।
ਉਹ ਮੈਨੂੰ ਤਾਂ ਐ ਦੀ ਮਾਂ ਕਿਤੇ ਪਈ ਹੋ, ਤੂੰ ਗਰਮ ਕਾ ਹੁੰਨੀ ਐ ਇੰਨੀ? ਹੂੰ
ਖਾਣ ਵੇਲੇ ਤਾਂ ਪਤਾ ਲੱਗ ਜਾਂਦਾ ਤੁਹਾਨੂੰ ਵੀ ਹੁਣ ਰੋਟੀ ਦੀ ਭੁੱਖ ਲੱਗੀ ਆ।
ਇੱਕ ਤਾਂ ਪੱਲਾ ਜਾ ਕਰ ਲੈਣੀ ਆ, ਨਾ ਕੋਈ ਗੱਲ ਦੀ ਸਮਝ ਆਵੇ ਇਧਰੋਂ, ਤੂੰ ਨੀ ਉਹ ਹੁੰਦਾ।
ਪੱਲਾ ਕਿਹੜਾ ਮੇਰੇ ਤੁਹਾਡੇ ਕਰ ਕੰਨਾਂ 'ਚ ਫਸਦਾ ਗਾ ਵੀ ਤੁਹਾਨੂੰ ਸੁਣਦਾ ਨਹੀਂ ਤਾਂ।
ਚੱਲ ਕੰਨਾਂ 'ਚ ਤਾਂ ਕੀ ਫਸਦਾ ਜਿਹੜਾ ਮੈਂ ਤਾਂ ਐਂ ਕਹਿੰਦੀ। ਅੱਛਾ ਫਿਰ ਕੀ ਖਾਣਾ ਪੀਣਾ?
ਮੰਗਾ ਲਾ ਮੈਂ ਕੱਲ ਦਾਲ ਸਬਜ਼ੀ ਮੰਗਾ।
ਖੁਰਕ ਜੀ ਲੜੀ ਜਾਂਦੀ ਆ ਹੱਥ ਤੇ, ਪਤਾ ਨਹੀਂ ਭੈਣ ਦਾ ਹੈਂ।
ਕੁਲਚੇ ਆ ਤਾਇਆ ਦੋ ਕੁਲਚੇ।
ਉਹ ਜਨਮ ਤੇਰੀ ਮਾਂ ਨੂੰ ਮੇਰੇ ਉਹਦਾ ਉਹੀ ਹੈ ਵੀ ਹੈਂ।
ਹਾਂ
ਲੈ ਉਹ ਭੁੱਖ ਦਾ ਮਿਟ ਜੂ।
ਤੂੰ ਤੂੰ ਸੇਬ ਖਾ ਨੂਣ ਲਾ ਕੇ ਖੜਾ ਹੋ, ਮੇਰੀ ਗੱਲ ਸੁਣ, ਉਰੇ ਆ, ਤੈਨੂੰ ਮੈਂ ਇੱਕ ਗੱਲ ਦੱਸਦਾ।
ਹਾਂ ਤਾਇਆ।
ਤੂੰ ਆਹ ਸੇਬ ਖਾ ਲਾ ਨੂਣ ਲਾ ਕੇ, ਹੈਂ।
ਠੀਕ ਹੈ।
ਇਹ ਤੋਂ ਬਾਅਦ ਚੋਂ ਨਾ ਪੈਸੇ ਲੈ ਜੀ, ਉਹ ਮੈਂ ਤੈਨੂੰ ਦੋ ਸੌ ਰੁਪਇਆ ਦਿੰਦਾ ਹੈਂ।
ਹਾਂ।
ਇੱਕ ਤਾਂ ਪੁੱਤ ਬਣ ਕੇ ਮੈਨੂੰ ਵਧੀਆ ਲਿਆ ਵਧੀਆ ਲਿਆ ਦੀ ਹੈਂ।
ਠੀਕ ਆ ਤਾਇਆ। ਠੀਕ ਆ।
ਤੇ ਬਾਕੀ ਸਬਜ਼ੀ ਸੁਬਜੀ ਜਿਹੜੀ ਤੇਰੀ ਮਾਂ ਕਹਿੰਦੀ ਆ ਨਾ, ਉਹ ਲਿਆ ਦੇ ਉੱਥੋਂ ਗੁਰਜੀਤ ਵਰਗੇ ਤੋਂ, ਸਬਜ਼ੀ ਵਾਲਾ ਉੱਥੇ ਖੜਾ ਹੋਣਾ ਚੌਂਕ 'ਚ, ਠੀਕ
ਬੇ
ਠੀਕ ਆ ਤਾਇਆ।
ਹੈ, ਲਿਆ ਦੇ।
ਹਰਮਨ,
ਤੇ ਬਾਕੀ ਆਂਡੇ ਲੈ ਆਈ ਥੋੜੇ, ਤੂੰ ਖਾ ਪੀ ਲਈ ਦਸ ਵੀਹ
ਬੇ
ਚੰਗਾ ਤਾਇਆ।
ਰੁਪਏ ਦੇ ਠੀਕ ਹੈ।
ਮੁੰਡਿਆ,
ਹਾਂ ਬੀਬੀ।
ਹਾਂ ਬਸ ਮੈਂ ਤੈਨੂੰ ਦੱਸਦੀ ਗੱਲ।
ਕੀ ਕਹੀ ਜਾਂਦਾ ਤਰਤਾ ਤੈਨੂੰ?
ਉਹ ਕੁਛ ਨੀ, ਦਾਲ ਸਬਜ਼ੀ ਕਹਿੰਦਾ ਸੀ ਤਾਇਆ ਤਾਂ।
ਦਾਲ ਸਬਜ਼ੀ ਕਹਿੰਦਾ ਸੀਗਾ ਐ।
ਉਹ ਲਿਆਉਣੀ ਆ।
ਜਾ ਲਿਆ ਫਿਰ ਭੱਜ, ਮੈਂ ਉਹਨੇ ਭਾਂਡੇ ਧੋਣੀਆਂ ਦੋ ਕੁ।
ਲਿਆਉਣਾ ਬੀਬੀ, ਲਿਆਉਣਾ ਬੀਬੀ।
ਆ ਲੈ ਫੜ, ਉੱਥੇ ਰੱਖ ਦੇ, ਫਰਿੱਜ 'ਚ ਰੱਖ ਦੇ, ਠੰਡੇ ਹੋ ਜਾਣਗੇ।
ਉਹ ਮੈਂ ਧੋ ਕੇ ਖਾਊਂਗਾ।
ਉਹ ਲੈ ਓਏ ਹਰਮਨ, ਮੇਰੀ ਗੱਲ ਸੁਣ,
ਲਿਆ ਤਾਇਆ। ਹਾਂ ਤਾਇਆ।
ਤੇਰੀ ਮੰਮੀ ਨੂੰ ਨਾ ਪਤਾ ਲੱਗ ਜੇ, ਉਹਨੂੰ ਮੰਗ ਲਾ, ਤੂੰ ਉਹ ਕਰੀ ਬੋਲ ਕੇ ਪੜਦੇ ਜੇ ਨਾ ਲਵੇ, ਠੀਕ ਹੈ।
ਠੀਕ ਆ ਤਾਇਆ।
ਹਾਂ ਜਾ ਮੇਰਾ ਸ਼ੇਰ ਦਾ ਪਾਸ ਹੈ।
ਬਾਕੀ ਜਿੰਨੇ ਬਚੇ ਉਹ ਮੇਰੇ।
ਆਹੋ ਤੇਰੇ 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 ਸਾਰੇ ਬਾਲਾ
ਠੀਕ ਆ ਤਾਇਆ।
ਛੇਤੀ ਹੋ ਗਏ ਮੁੰਡਿਆ।
ਮਸਤ ਆ, ਬਾਲਾ।
ਚੰਗਾ ਬੀਬੀ।
ਸਾਬਣ ਛੋਟਾ ਜਿਹਾ ਹੈਗਾ ਬਾਕੀ ਸਾਰਾ
ਵਿੱਕੀ ਦੀ ਆ ਸਾਬਣ ਦੀ ਲਿਆਉਣ ਵਾਲੀ ਆ, ਭਾਂਡਿਆਂ ਵਾਲੀ ਨਹੀਂ ਹੁੰਦੀ।
ਹੁਣ ਤਾਂ ਲਿਆ ਦੂੰ ਆਪਣਾ, ਸਾਡੇ ਤੂੰ ਸੂਟ ਲਿਆ ਦੂੰ, ਪੈਨਸ਼ਨ ਮਿਲ ਗਈ ਹੁਣ ਤਾਂ।
ਅੱਛਾ, ਮਿਲ ਗਈ, ਚੱਲ ਵਧੀਆ ਹੋ ਗਿਆ ਭਾਈ।
ਹੋਰ ਪੈਨਸ਼ਨ ਪੁਨਸ਼ਨ ਮਿਲ ਗਈ,
ਆਪ ਨੂੰ ਲਿਆ ਕੁੜਤਾ ਪਜਾਮਾ।
ਇਹਦਾ ਸਰਜੂ। ਪਹਿਲਾਂ ਮੈਂ ਕਿਹਾ ਤੈਨੂੰ ਲਿਆ ਤਾਂ ਉਹ ਡਰਾਈਵਰ ਬੰਦਾ, ਉਹ ਤਾਂ ਬਾਹਰੇ ਫਿਰਦਾ, ਫੇਰ ਮੇਰਾ ਭਾਈ ਆਖੂਗਾ ਵੀ ਘਰੇ ਤੂੰ ਐ ਭਾਈ, ਤੂੰ ਗੌਰ ਨਹੀਂ ਰੱਖਦਾ ਹੈ।
ਹੂੰ
ਹੁਣ ਗੌਰ ਤਾਂ ਮੈਨੂੰ ਹੀ ਰੱਖਣੀ ਪੈਣੀ ਆ।
ਮੈਨੂੰ ਕਿਹੜਾ ਦੁਕਾਨਾਂ ਨੀ ਦੀਂਦੀਆਂ ਜਾਂ ਬਾਜ਼ਾਰ ਨੀ ਦੀਂਦਾ, ਮੈਂ ਲੈ ਆਊਂ ਕੋਈ ਨਾ, ਪਾ ਦੂੰਗਾ ਪੈਸੇ।
ਕਿਉਂ ਘਬਰਾਉਣੀ ਆ ਨਾ, ਕਿਉਂ ਘਬਰਾਉਣੀ ਆ? ਮੈਨੂੰ ਤੂੰ ਐਂ ਦੱਸ ਹੁਣ ਭਲਾ ਵੀ ਛੋਟੇ ਤੇ ਵੱਡੇ 'ਚ ਕੀ ਵੰਡਿਆ ਹੁੰਦਾ?
ਮੇਰੀ ਗੱਲ ਸੁਣ ਲਓ ਭਾਈ ਜੀ, ਤੁਸੀਂ ਤੁਹਾਨੂੰ ਰੋਟੀ ਮਿਲਦੀ ਹੈ ਨਾ, ਰੋਟੀ ਖਾ ਲਿਆ ਕਰੋ ਚੁੱਪ ਕਰਕੇ, ਬਾਤਾਂ ਨਾ ਕਰਿਆ ਕਰ।
ਰੋਟੀ ਤਾਂ ਖਾਵਾਂਗੇ, ਰੋਟੀ ਹੁਣ ਐ ਸਾਰਾ ਕੁਝ ਖਾਵਾਂ, ਗੱਲ ਹੈ ਕੋਈ ਨਹੀਂ। ਪਰ ਪਤਾ ਨਹੀਂ ਕੀ ਗੱਲ ਆ, ਸਾਰਾ ਦਿਨ ਪਾਰਾ ਸਿਰ ਨੂੰ ਚਾੜੀ ਰੱਖਦੀ ਐ।
ਹੋਰ ਫਿਰ ਇੱਕਦਮ ਮੈਨੂੰ ਤੇਰਾ ਭਾਈ ਤਪਾਉਂਦਾ ਗਾ ਰਹਿੰਦਾ, ਕਹਿੰਦਾ ਤੂੰ ਲੱਗ ਗਿਆ ਨਾ ਤਪਾਉਣ ਆ, ਤਾਂ ਲੱਲੂ ਜੰਮਿਆ ਹੋਇਆ ਘਰੇ, ਇਹ ਨੀ ਆਖੇ ਲੱਗਦਾ ਜਵਾਬ ਆ ਕਿਸੇ ਪਾਸੇ ਨੂੰ।
ਮੈਂ ਤਾਂ ਐਂ ਕਹਿੰਦਾ ਸੀ ਵੀ ਪੈਸਾ ਟਕੇ ਦੀ ਵੀ ਕੋਈ ਲੋੜ ਹੁੰਦੀ ਐ। ਹੁਣ ਪੈਨਸ਼ਨ ਮਿਲ ਗਈ, ਸੂਟ ਸਾਟ ਤੂੰ ਲੈ ਆਈ, ਘਬਰਾਇਆ ਨਾ ਕਰੇ ਨਾ।
ਕੋਈ ਨਾ, ਸੂਟ ਤਾਂ ਮੈਂ ਲੈ ਆਉਂਗੀ ਆਪੇ, ਆਪੇ ਪਾ ਦੂੰਗਾ ਪੈਸੇ। ਤੂੰ ਘਰ ਦਾ ਰਾਸ਼ਨ ਰੂਸਨ ਲਿਆਇਆ ਕਰ, ਕਿਹੜਾ ਘਰੋਂ ਤੂੰ ਖਾਂਦਾ ਨੀ ਜਾਂ ਪੀਂਦਾ ਨੀ?
ਰਾਸ਼ਨ ਪਹਿਲਾਂ ਕੌਣ ਲੈ ਕੇ ਆਉਂਦਾ? ਮੈਂ ਹੀ ਲੈ ਕੇ ਆਉਂਦਾ।
ਤੇ ਫਿਰ ਹੋਰ ਹੁਣ ਜਦੋਂ ਘਰ ਦੇ ਮੁੱਖ ਤੁਸੀਂ ਤੁਸੀਂ ਲਿਆਉਂਗੇ, ਹੋਰ ਮੈਂ ਜਾਇਆ ਕਰੂੰਗੀ।
ਫਿਰ ਮੁੱਖ ਨੂੰ ਕਿਤੇ ਹੋਰ ਵੀ ਮੁੱਖ ਬਣਾਓ, ਕੱਲਾ ਐ ਨੀ ਨਾ ਵੀ ਰਾਸ਼ਨ ਰਾਸ਼ਨ ਲਿਆਉਣ ਤੱਕ ਮੁੱਖ ਆ ਬੰਦਾ।
ਤੂੰ ਗੱਲਾਂ ਨਾ ਗੋਲ ਜੀਆਂ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ ਗੱਲ, ਜਿਹੜੀ ਸਿੱਧੀ ਗੱਲ ਉਹ ਕਹਿ ਦਿਆ ਕਰ।
ਓਹੋ, ਐਵੇਂ ਤੂੰ ਤਾਂ ਬੜੇ ਗੁੱਸਾ ਕਰ ਜਾਂਦੀ ਐ।
ਹਜੇ ਦੇਖ ਲੈ ਤੇਰਾ ਭਾਈ ਯਕੀਨ ਨੀ ਮੰਨਦਾ।
ਐਂ ਤਾਂ ਯਾਰ ਮੈਨੂੰ ਤਾਂ ਐ ਨਹੀਂ ਸਮਝ ਆਉਂਦਾ ਵੀ ਜਿਹੜੇ ਜੇਠ ਨੇ ਹਨਾ, ਜੇਠ ਤੇ ਦਿਓਰ ਚ ਏਡਾ ਫਰਕ ਕੀ ਹੁੰਦਾ? ਜੇਠ ਤਾਂ ਨਾਲੇ ਐਕਸਪੀਰੀਅੰਸ ਹੋਇਆ ਹੁੰਦਾ ਜੇਠ ਨੂੰ ਤਾਂ ਵੱਡਾ ਜਿਹੜਾ, ਆਖਣਗੇ ਦਿਓਰ ਚੰਗਾ, ਦਿਓਰ ਚੰਗਾ। ਸਾਰਾ ਹੀ ਭੈਣ ਦਾ ਜਿੰਨਾ ਵੀ ਹੈਗਾ ਸੀਗਾ ਨਾ ਮਟੀਰੀਅਲ, ਸਾਰਾ ਦਿਓਰ ਦੇ ਹਿੱਸੇ ਕਰਦਾ।
ਜੇਠ ਜਦੋਂ ਵਰਤਾ ਕਰਦੇ ਨੇ ਅਗਲੇ ਨੇ ਕਹਿਣਾ ਹੀ ਆ, ਜਦੋਂ ਜੇਠ ਵਰਤਾ ਕਰਦੇ ਨੇ ਤਾਂ ਹੈ ਨੀਗਾ ਤੈਨੂੰ ਵੀ ਮੈਂ ਰੋਟੀ ਖਾ ਲਾਂ।
ਦਿਓਰ ਪੁੱਛਦਾ ਹੀ ਨਹੀਂ। ਓਏ ਤੈਨੂੰ ਕੀ ਦੱਸਾਂ ਹੁਣ, ਇਹ ਤਾਂ ਉਹ ਗੱਲ ਆ, ਕਹਿੰਦੇ ਵੀ ਤੂੰ ਕਰੀਆਂ ਨਾ ਹੈ ਤੇ ਚੱਲ ਕੋਈ ਨੀ। ਹੂੰ, ਅੱਛਾ ਮੇਰੀ ਗੱਲ ਸੁਣ, ਉਹ ਪੱਖਾ ਜਿਹਾ ਇੱਧਰ ਅੱਜ ਮੇਰੇ ਕਨੀ ਨੂੰ ਲਾ ਦੀ ਮਾੜਾ ਜਾਗਾ।
ਹਾਂ, ਕੋਈ ਨਾ,
ਹਾਂ, ਭਾਂਡੇ ਜੇ ਮਾਰ
ਸਾਰਾ ਦਿਨ ਵਰਤਾ ਕਰਦਾ ਰਹੂਗਾ, ਇਹ ਨੀ ਹੈਗਾ ਕਿ ਮੈਂ ਕਿਸੇ ਕੰਮ ਨੂੰ ਹੱਥ ਲਾ ਲਾਂ। ਕਦੇ ਕੁਛ ਬੋਲੀ ਜਾਓ, ਕਦੇ ਕੁਛ ਬੋਲੀ ਜਾਓ, ਜਵਾਬ ਜਿਹਾ ਨੂੰ ਟਾਲ ਦੂੰਗਾ ਆ, ਮਗਰੋਂ ਆ ਵਰਤਾ ਤੇ ਰਹਿ ਜਾਂਦਾ ਵਾ। ਕਰਨੀ ਪਊ ਗੱਲ ਇਹਦੇ ਭਾਈ ਨਾਲ, ਇਹ ਨੀ ਠੀਕ ਆਦਾ।
ਇਹ ਤਾਂ ਕਹਿੰਦੇ ਇਹ ਤਾਂ ਮਾਫ ਨੇ। ਇਹ ਤੇਰੇ ਹਿਸਾਬ ਨਾਲ ਚਾਰ ਸੌ ਸੱਤਰ ਰੁਪਈਏ ਮਿਲਦੇ ਆ।
ਮੂਹਰੇ ਅੜਿਆ ਖੜਾਗਾ, ਪਰ ਇਹ ਉਹ ਸਾਈਡ ਤੇ
ਕੀ ਹੋ ਗਿਆ? ਕਿਉਂ ਇੰਨੀ ਗਰਮ ਹੋਈ ਜਾਂਦੀ ਆ ਭਲਾ?
ਆ ਮੈਂ ਪਿਆਜ਼ ਪੂਜ ਚੱਕਣੇ ਨਾਲੇ ਆਲੂ ਚੱਕਣੇ।
ਦੇਖ, ਚਾਰ ਸੌ ਸੱਤਰ ਰੁਪਏ ਬਿੱਲ ਦੇ ਆ ਗਏ ਆਪਾਂ ਨੂੰ। ਮਾੜਾ ਲਾਈਟ ਲੂਟ ਨਾ ਦੇਖ ਕੇ ਬੰਦ ਕਰ ਦਿਆ ਕਰੋ। ਛੇ ਸੌ ਯੂਨਿਟ ਤਾਂ ਊਂ ਆਪੇ ਉੱਪਰ ਆ ਗਏ। ਤੂੰ ਕਰ ਲੈ, ਮੈਂ ਤੈਨੂੰ ਕਿਹਾ ਪਾਣੀ ਪੀਣਾ ਮੈਂ ਤਾਂ।
ਤੂੰ ਬਾਹਰ ਨਿਕਲਿਆ ਵਧੀਆ ਰਹੇਗਾ।
ਉਹ ਪਾਣੀ ਤਾਂ ਪੀ ਲੈਣ ਦੇ, ਐਡਾ ਦੱਸ ਭੈਣ ਦਾ ਕੀ ਉਹ ਕਾਲਜਾ ਮੱਚੀ ਜਾਂਦਾ ਹੈ।
ਪਾਣੀ ਪੀਣਾ ਫਿਰ ਬੋਤਲ ਚੱਕ ਲੈ, ਬਾਹਰ ਆ ਕੇ ਮਰ ਲੈ।
ਹੈ ਨਹੀਂ ਇਹਦੇ ਵਿੱਚ ਬੋਤਲ। ਉਰੇ ਤਾਂ ਆ ਜਾ ਤੂੰ, ਰਸੋਈ 'ਚ ਤਾਂ ਵੜ ਜਾ।
ਵਿਚਾਲੇ ਖੜ ਗਿਆ।
ਇੱਥੇ ਦੱਸ ਕੀ
ਤੂੰ ਪਰੇ ਹੋ ਜਾ, ਨਾਲੇ ਬਿੱਲ ਬੁੱਲ ਲੈ ਕੇ ਆਉਂਦਾ। ਮੈਂ ਇੱਥੇ ਕੋਈ ਦਿਨ ਨਹੀਂ ਬਲਬ ਜਗਾਉਂਦੀ।
ਬਰਫ਼ ਜੀ ਪਾਈ ਵੀ ਆ ਕੈਂਪਰ ਚ, ਉਹ ਚ ਹੈਗਾ ਠੰਡਾ?
ਨਹੀਂ, ਇਹਦੇ ਚ ਪਈਆਂ ਨੇ ਬੋਤਲਾਂ, ਕੱਢ ਲਾ, ਕੱਢ ਕੇ ਇੱਧਰ ਹੋ ਜਾ ਨਾਲੇ।
ਇਹਦੇ 'ਚ ਕਿੱਥੇ ਹੈਗਾ? ਪਾ ਕੱਢ ਲੈਣੇ ਹੋਗੇ, ਇਹਦੇ ਵਿੱਚ ਧਰਦੇ ਤਾਂ ਹੈ ਨਹੀਂ ਕੋਈ, ਹੈ ਹੀ ਨਹੀਂ ਇਹਦੇ 'ਚ ਤਾਂ ਬੋਤਲ ਹੀ ਨਹੀਂ ਕੋਈ ਹੈਗੀ, ਇੱਕ ਵੀ ਨਹੀਂ ਲਾਈ ਵੀ।
ਫਿਰ ਉਧਰੋਂ ਟੈਂਕੀ ਚੋਂ ਪੀ ਲਾ। ਹੁਣ ਇੱਥੇ ਵਿਚਾਲੇ ਥਾਮਲਾ ਬਣਿਆ ਖੜਾ ਹੈਗਾ ਬੈਠ ਕਰਨ ਨੂੰ।
ਆ ਬਿੱਲ ਜਾ ਕਹਿੰਦਾ ਸੀ ਮੈਂ ਵੀ ਚਾਰ ਸੌ ਸੱਤਰ ਰੁਪਏ ਆ ਗਏ। ਹੂੰ
ਫੇਰ ਮੈਂ ਕੀ ਕਰਾਂ, ਮੇਰੇ ਕਿਹੜੇ ਏਸੀ ਲੱਗੇ ਹੋਏ ਨੇ? ਚਾਰ ਸੌ ਸੱਤਰ ਆ ਗਏ। ਸਾਰਾ ਦਿਨ ਦਾ ਪੱਖਾ ਕੂਲਰ ਤੂੰ ਨਹੀਂ ਬੰਦ ਕਰਦਾ, ਦੋ ਦੋ ਚੀਜ਼ਾਂ ਲਾ ਕੇ ਰੱਖਦਾ।
ਗੱਲ ਸੁਣ ਲੈ ਇੱਕ ਮੇਰੀ, ਫੇਰ ਨਾਲੇ ਚਬਰ ਚਬਰ ਬੋਲੀ ਜਾਂਦੀ ਰਹਿੰਦੀ ਆ। ਮੈਂ ਤਾਂ ਕੱਲਾ, ਤੁਸੀਂ ਤਿੰਨ ਹੋ।
ਕੱਲਾ ਹੀ ਤਿੰਨ ਵਰਗਾ।
ਕਿਉਂ ਮੈਂ ਕੁਛ ਜ਼ਿਆਦੇ ਖਾਨਾ?
ਹੋਰ ਹੁਣ ਦੇਖ ਵੀ ਲਿਆ ਕਰ ਜਦੋਂ ਖਾਣ ਲੱਗਦਾ।
ਭੈਣ ਦੇ ਆ ਚੱਲ ਪਾਣੀ ਦਾ ਕੱਪ ਤਾਂ ਲਿਆ ਦੇ। ਕਿਉਂ ਐ ਕਾਲਜਾ ਮੱਚੀ ਜਾਂਦਾ ਸਟਾਰ ਮੈਨੂੰ ਲੱਗਦਾ।
ਚੰਗਾ ਇੱਧਰ ਹੋ ਜਾ ਮਾੜਾ ਜਿਹਾ, ਰਾਹ ਤੋਂ ਸਾਈਡ ਤੇ ਹੋ ਜਾ।
ਪਾਣੀ ਤਾਂ ਲੈ, ਪਾਣੀ ਤਾਂ ਦੇ ਦੇ ਇੱਕ ਗਲਾਸ।
ਕੋਈ ਨਾ ਮੈਂ ਫੜਾ ਦੂੰਗੀ ਪਾਣੀ, ਲੈ ਫੜਾ ਦੇ।
ਮੈਂ ਤਾਂ ਐਂ ਕਹਿੰਦਾ ਸੀਗਾ ਵੀ ਹੂੰ, ਚਾਰ ਸੌ ਸੱਤਰ ਆ ਗਏ ਬਿੱਲ ਦੇ ਵੀ।
ਫੇਰ ਹੁਣ ਮੈਂ ਕੀ ਕਰਾਂ, ਭਰਦੀ ਬਿੱਲ ਫਿਰ ਤੇਰਾ ਭਾਈ ਤਾਂ ਤੈਨੂੰ ਕਹਿ ਕੇ ਜਾਂਦਾ ਹਰੇਕ ਚੀਜ਼ ਨੂੰ।
ਹੂੰ। ਨਾ, ਚੱਲ ਪਾਣੀ ਤਾਂ ਦੇ ਦੇ ਘੁੱਟ।
ਦੇ ਦੇ ਪਾਣੀ ਉਹਨੂੰ ਵਿਚਾਰੇ ਖੜ ਜੂਗਾ।
ਐ ਤਾਂ ਫਰਿੱਜ ਜੀ ਚ ਹੋਰ ਕੀ ਪਿਆ ਭਲਾ ਕਈ ਵਾਰ ਸੁਣਾ ਕੋਈ ਨਹੀਂ, ਉਹ ਗੱਲ ਕਰਦਾ ਇੱਕ ਕਹਿਣ ਦੀ ਗੱਲ ਆ ਜਾਂਦੀ ਆ ਵੀ ਵੀ
ਹੁਣ ਇੱਧਰ ਕਿੱਧਰ ਮੂੰਹ ਚੱਕਿਆ ਤਾਂ ਹੈ? ਐਵੇਂ ਨਾ ਮੈਨੂੰ ਹੱਥ ਜਲਾਇਆ ਕਰਨ ਵਾਲੇ ਵੀਹ ਵਾਰ ਕਿਹਾ ਤੈਨੂੰ ਮੈਂ। ਉਹ ਜਵਾਕ ਨੂੰ ਤਾਂ ਟਾਲ ਦੂਗਾ, ਘਰੋਂ ਕਹੂਗਾ ਵਗ ਜਾ ਬਾਹਰੇ।
ਨਹੀਂ ਤਾਂ ਮੈਂ ਕਹਿੰਦੀ ਦਾਲ ਸਬਜ਼ੀ ਲਿਆ ਦੇ ਕੋਈ, ਤੇਰੇ ਨਹੀਂ ਪਤਾ ਲੱਗਦਾ ਹੈ।
ਮੈਂ ਹੁਣ ਇੱਥੇ ਮੇਰੇ ਸਰਾਣੇ ਕਿਉਂ ਪਹਿਲਾਂ ਪਾਈਆਂ ਨੇ?
ਨਹੀਂ, ਮੈਂ ਤਾਂ ਐਂ ਕਹਿੰਦਾ ਵੀ ਫਰਿੱਜ 'ਚ ਬਰਫ਼ ਜੀ ਮਹਾ ਠੀਕ ਕਰ ਦਿੰਦੇ ਆਪਾਂ, ਉਹ ਜੰਮੀ ਵਾਲੀ ਪਈ ਆ ਤਾਂ।
ਕੋਈ ਨਾ ਮੈਂ ਆਪੇ ਲੋਡ ਕਰ ਦੂੰ, ਫਰਿੱਜ ਬੰਦ ਕਰ ਦੂੰ ਮੈਂ ਤਾਂ ਦੋ ਦਿਨ ਪਤਾ ਲੱਗ ਜੂ ਨਾਲੇ ਤੁਹਾਨੂੰ।
ਹੈਂ?
ਫਰਿੱਜ ਬੰਦ ਕਰ ਦੂੰ ਦੋ ਦਿਨ ਨਾਲ ਤੈਨੂੰ ਪਤਾ ਲੱਗ ਜੂਗਾ।
ਕਿਵੇਂ?
ਹੁਣ ਊਂ ਉੱਚਾ ਸੁਣਨ ਲੱਗ ਗਿਆ।
ਨਹੀਂ, ਉਹ ਗੱਲ ਕਰਦਾ ਸੀ ਇੱਕ ਮੈਂ ਵੀ ਤੈਨੂੰ ਚੱਪਲਾਂ ਜੀਆਂ ਵੀ ਲਿਆ ਦਿੰਦਾ। ਦਿੱਤੀਆਂ ਪਈਆਂ ਨੇ।
ਮੈਂ ਕੋਈ ਨਾ ਮੈਂ ਆਪੇ ਲਾਉਂ ਭਾਈ ਜੀ, ਮੈਂ ਤੇਰੇ ਮੂਹਰੇ ਹੱਥ ਬੰਨ੍ਹੇ, ਮੈਂ ਸੌਣ ਲੱਗੇ ਮੈਂ ਇੱਥੇ ਵਾੜੀਆਂ ਚ ਸਰਕਾ ਹੀ ਨਹੀਂ ਹੁੰਦੀ।
ਗਰਮ ਪਤਾ ਨਹੀਂ ਇੰਨੀ ਕਿਉਂ ਹੁੰਨੀ ਹੈਗੀ, ਸਮਝ ਨਹੀਂ ਆਉਂਦੀ।
ਹਾਂ ਊਈਂ ਹਰ ਵਕਤ ਹਰ ਵਕਤ।
ਪਾਣੀ ਤਾਂ ਦੇ ਦੇ ਚੱਲ ਫਿਰ ਹੁਣ ਇੰਨਾ ਭੈਣ ਚੋ ਕਿਤੇ ਆਹ ਲਿਆ ਦੇ, ਕਿਤੇ ਉਹ ਲਿਆ ਦੇ, ਸਾਰੇ ਘਰ ਦਾ ਤਾਂ ਨੌਕਰ ਬਣਾਈ ਰੱਖਦੇ ਹੋ।
ਕੋਈ ਨਾ ਲਿਆ ਇਹਨੇ, ਤੂੰ ਬਹਿ ਜਾ।
ਖਾਣ ਪੀਣ ਵੇਲੇ ਕਹਿ ਦਿੰਦੇ ਹੋ ਕਿ ਤੂੰ ਪਰੇ ਹਟ ਜਾ।
ਬੈਠਾ ਕਿੱਡੀਆਂ ਕਿੱਡੀਆਂ ਕਰਦਾ ਗਾ, ਬੈਠਾ ਨੀ ਕਿੱਡੀਆਂ ਕਿੱਡੀਆਂ ਕਰਦਾ ਹੈ। ਨਹੀਂਗਾ ਪਾਣੀ ਉੱਥੋਂ ਬਾਹਰੋਂ ਲਿਆ ਕੇ ਦਿੰਨੀ ਆਂਗੀ।
ਨਾਲੇ ਇੱਕ ਖਾਲੀ ਗਲਾਸ ਲਿਆ ਦੀ।
ਆਹੋ ਹੋਰ ਤਾਂ ਕੋਈ ਕੰਮ ਨਹੀਂ ਸੰਦੇਹ ਦੱਸ ਲਿਆ ਕਰ ਕਦੇ ਬੋਤਲ ਤੇ ਲੈ ਲਿਆ, ਕਦੇ ਕਰ ਲਿਆ ਨਾ ਪਵੇ ਨਾ ਪੈਣ ਦੇ।
ਹੂੰ ਆਉਣ ਵਾਲਾ ਹਰਮਨ ਆ।
ਨਾ ਮੈਨੂੰ ਐਂ ਦੱਸ ਇੱਕ, ਇਹ ਗੱਲ ਨਹੀਂ ਸੁਣਦੀ।
ਹਾਂ ਦੱਸ ਬੋਲ।
ਤੁਸੀਂ ਕੁਝ ਜ਼ਿਆਦੇ ਹਵਾ 'ਚ ਪੈਣ ਜਾਣਦੇ ਹੋ। ਨਹੀਂ ਆ ਦੇ ਲੈ ਦੇ ਦੇਖ ਦੇਖ ਪਾਣੀ ਤਾਂ ਦੇਖ ਫੜਾਉਂਦੀ ਵੀ ਜਿਵੇਂ ਭੈਣ ਦਾ ਯਾਰ ਕੋਈ ਬਗਾਨੇ ਨੂੰ ਹੋਊਗਾ।
ਭਾਈ ਜੀ ਅੱਜ ਤੂੰ ਹੀ ਭਾਈ ਕੂਲਰ ਮੂਹਰੇ ਹੁੰਦਾ, ਤੇਰੇ ਕੋਲ ਦੋ ਦੋ ਚੀਜ਼ਾਂ ਹੁੰਦੀਆਂ ਨੇ।
ਮੇਰਾ ਨਾਂ ਵੀ ਭੈਣ ਦੀ ਕੁੱਦਰ ਨਹੀਂ ਹੈਗਾ ਜੇ ਤੇਰਾ ਘੁੰਡ ਨਾ ਛੜਾਇਆ।
ਬੋਲੀ ਜਾਊਗਾ ਬਿਨਾਂ ਮਤਲਬ ਤੋਂ। ਸਾਰਾ ਦਿਨ ਬਾਰਾਂ ਸਾਲ ਦਾ ਬਾਲਕਾ ਬਣਿਆ ਫਿਰਦਾ ਰਹੂਗਾ। ਆ ਗਿਆ ਇਹ ਵੱਡਾ ਘੁੰਡੇ ਚ ਪਾਉਣ ਵਾਲਾ। ਲੈ
ਅਮਨ ਨਹੀਂ ਅਮਨ,
ਹੁਣ ਕੀ ਹੋ ਗਿਆ?
ਉਹ ਯਾਰ ਖਾਲੀ ਗਲਾਸ ਤਾਂ ਦੇ ਦੇ, ਕਿਉਂ ਐਵੇਂ ਵੱਢ ਖਾਣੇ ਵਾਲਾ ਮੰਗ ਪੈ ਗਿਆ। ਗੰਡੇ ਹੈਗੇ ਥੋੜੇ ਗੰਡੇ ਹੀ ਕੱਟ ਕੇ ਦੇ ਦੀ, ਹਰਮਨ ਆਉਣ ਵਾਲੀ ਹੈ।
ਹੁਣ ਮੈਂ ਸਬਜ਼ੀ ਨਾ ਕਰਾਂ?
ਸਬਜ਼ੀ ਵੀ ਧਰ ਲਿਓ ਹੁਣ, ਦੇਖ ਇੰਨਾ ਨਾ ਉਹ ਕਰਿਆ ਕਰੋ ਮੜਾ ਜਾ ਹੈ, ਕਦੇ ਪਿਆਰ ਮੁਹੱਬਤ ਨਾਲ ਵੀ ਬੋਲ ਪਿਆ ਕਰੋ। ਗੰਡੇ ਗੁੰਡੇ ਤਾਂ ਤੇਰੇ ਮੈਂ ਕੱਟ ਦੂੰ।
ਸਾਰਾ ਦਿਨ ਸਾਰਾ ਦਿਨ ਸਾਡੇ ਕੋਲੇ ਇਹੀ ਗੱਲਾਂ ਬਸ, ਹੋਰ ਨੀ ਕੋਈ ਕੰਮ ਦੀ ਗੱਲ ਹੈਗੀ।
ਹਾਂ। ਜੇਠ ਨੂੰ ਵੀ ਕਦੇ ਪੁੱਛ ਲਿਆ ਕਰੋ ਭਾਈ ਪਾਣੀ ਤਾਂ ਨਹੀਂ। ਉਹ ਪਤਾ ਨਹੀਂ ਜਵਾਕ ਜਿਹਾ ਹਾਲ ਤੱਕ ਆਈ ਨਹੀਂ ਹੈ ਨਾ, ਕਿਹੜਾ ਵੇਲਾ ਹੋ ਗਿਆ ਉਹਨੂੰ ਗਏ ਨੂੰ।
ਘਰ ਬਾਰ ਸਾਰਾ ਕੀ ਪਤਾ ਹੁਣ ਕਿਹੜੀ ਦੁਕਾਨ ਤੇ ਗਿਆ, ਤੁਸੀਂ ਨੀ ਭੇਜਿਆ।
ਉਹ ਮੈਨੂੰ ਤਾਂ ਐਂ ਲੱਗਦਾ ਵੀ ਪਿੰਦਰ ਕੋਲੇ ਖੜ ਗਿਆ, ਉਹ ਆਂਡੇ ਆਂਡੇ ਖਾਣ ਲੱਗ ਗਿਆ ਉੱਥੇ, ਉਹ ਰੇਹੜੀ ਲਾਉਂਦੇ ਨੇ ਉਹ, ਉਹਦੇ ਕੋਲੇ ਆਂਡੇ ਉਂਡੇ ਖਾਣ ਲੱਗ ਗਿਆ।
ਹੂੰ ਹੁਣ ਸਬਜ਼ੀ ਮੰਗਾਈ ਕਾਹਦੀ ਆ ਤੁਸੀਂ?
ਮੈਨੂੰ ਕੀ ਪਤਾ ਕਾਹਦੀ ਲਿਆਊਗਾ, ਤੂੰ ਹੀ ਕਹਿ ਮੈਂ ਤਾਂ ਆਖਿਆ ਸੀਗਾ ਵੀ ਜੇ ਉੱਥੇ ਗੁਰਜੀਤ ਖੜਾ ਹੋਇਆ ਚਰਸਤੇ 'ਚ ਭਾਈ, ਉਹ ਤੋਂ ਕੋਈ ਦੇਖ ਲਈ ਕੱਦੂ ਮੰਗਦੀ ਸੀ ਤੈਨੂੰ, ਗੋਲ ਗੋਲ ਦੋ ਕੱਦੂ ਲਿਆ ਦੂ, ਨਹੀਂ ਕੋਈ ਹੋਰ ਲਿਆ ਦੂਗਾ, ਆਪੇ ਲਿਆਊ ਜਿਹੜੀ ਲਿਆਉਣੀ ਵੀ ਬਣਾ ਦੀ ਤੂੰ।
ਸੱਚ ਭਾਈ ਜੀ ਆਹ ਬੋਲਦੀ ਸੀ ਮੈਂ, ਮੈਂ ਕਿਹਾ ਘਰ ਬਾਰੇ ਆਪਣਾ ਕੀ ਖਿਆਲ ਆ ਹੁਣ?
ਘਰ ਬਾਰੇ ਹੁਣ ਇੱਕ ਤਾਂ ਉਹ ਲਿਸਟ ਜੀ ਵੀ ਕਹਿੰਦੇ ਨੇ ਵੀ ਆ ਗਈ ਹੈਂ।
ਹਾਂ ਹਾਂ
ਬਿੱਟੂ ਬਾਈ ਨੇ ਫੋਨ ਕਰਿਆ ਸੀਗਾ, ਨੀਟੇ ਨੇ ਕਰਿਆ ਸੀ, ਕਾਲੇ ਨੇ ਕਰਿਆ ਸੀ ਮੈਨੂੰ ਫੋਨ, ਕਹਿੰਦੇ ਵੀ ਉਹ ਲਿਸਟ ਜੀ ਆ ਗਈ ਦੁਬਾਰੇ, ਖਬਰਾਂ ਪ੍ਰਮਾਤਮਾ ਸੁਣ ਲੈ, ਫਿਰ ਆਪਾਂ ਆਹ ਪਾ ਦਾਂਗੇ ਇੱਥੇ ਜਿੰਨਾ ਕਿ ਪਿਆ ਕੋਈ ਚਾਰ ਰੁਪਏ ਕੋਲੋਂ ਲਾ ਦਾਂਗੇ, ਇਹਨੇ ਡਰਾਈਵਰ ਆ ਜਾਊਗਾ ਨਾਲੇ ਉਹਨੂੰ ਕਹਿ ਦਾਂਗੇ ਮਾਲਕ ਤੋਂ ਫੜ ਲੂ ਪੈਸੇ।
ਹਾਂ
ਹੁਣ ਇਹੋ ਜਿਹੇ ਕੰਮਾਂ 'ਚ ਨਹੀਂ ਕੰਮ ਆਊਗਾ ਬੰਦਾ, ਫੇਰ ਕਦੋਂ ਆਊਗਾ ਹੈਂ ਉੱਥੇ।
ਆਹੋ ਪੁੱਛਦੇ ਸੀ, ਆਹੀਂ ਕਹਿੰਦੀ ਸੀ, ਮੈਂ ਕਿਹਾ ਪੁੱਛਦੇ ਸੀਗੇ ਵੀ ਪੁੱਛਿਆ ਸੀਗਾ ਬਾਈ ਨੂੰ।
ਹਾਂ ਯਾ ਬਾਈ ਨੂੰ ਤਾਂ ਪੁੱਛਿਆ ਸੀ, ਉਹਨੂੰ ਹਿਸਾਬ ਨਾਲ ਬੋਲਦੀ ਐ ਜੇ ਉਹ ਹੈ ਅਮਨ।
ਹਾਂਜੀ
ਆਹ ਮਾੜਾ ਜਿਹਾ ਗੰਢਾ ਜਿਹਾ ਚੀਰ ਕੇ ਦੇ ਦੇ ਇੱਕ ਹੋਰ ਚੱਲ ਮਾੜਾ ਜਿਹਾ ਨਾ ਕੱਟ, ਮੈਂ ਉੱਥੇ ਇੱਕ ਪਾਣੀ ਦਾ ਗਲਾਸ ਜਾਂ ਠੰਡਾ ਜਿਹਾ ਦੇ ਦੇ, ਫਰਿੱਜ ਤਾਂ ਤੂੰ ਕਹਿੰਦੀ ਹੈ ਹੀ ਨਹੀਂ, ਨਾਲੇ ਉਹੀ ਨਾ ਵੱਧ ਖਾਣਿਆਂ ਵਾਂਗੂ ਨਾ ਪਿਆ ਕਰ, ਜੇ ਕੋਈ ਸੁਣਦਾ ਅਗਲਾ ਕੀ ਆਖੂ ਭਲਾ ਵੀ ਇਹਨਾਂ ਦੀ ਬਣਦੀ ਨਹੀਂ ਘਰ ਦੇ ਵਿੱਚ।
ਫੜਾ ਦਿੰਨੀ ਆ। ਚੱਲ ਕੋਈ ਨਾ, ਹੁਣ ਮੰਜੇ ਤੇ ਬਹਿ ਜਾ, ਜੇ ਕਿਸੇ ਨੇ ਦੇਖ ਲਿਆ ਅਗਲਾ ਕਹਿੰਦਾ ਚੁੱਲ੍ਹੇ ਤੇ ਚੜਿਆ ਖੜਾ ਸੀਗਾ।
ਤਕੜਾ।
ਕਿਉਂ ਓਏ, ਆ ਗਿਆ ਪੁੱਤ?
ਆਉਂਦਾ ਲੈ ਲਿਆਉਂਦਾ ਲੈ ਤੇਰਾ ਵੀ ਸਮਾਨ।
ਅੱਛਾ, ਮਾੜਾ ਜਿਹਾ ਐਂ ਕਰ ਫਿਰ, ਇੱਕ ਪਾਣੀ ਦਾ ਗਲਾਸ ਤਾਂ ਲਿਆ।
ਹੋਰ। ਹਾਂ ਤਾਇਆ। ਲੈ ਆਉਣਾ ਤਾਇਆ।
ਹੋਰ ਇਹਦਾ ਸਟਾਈਲ ਨਾ
ਲੈ ਬੀਬੀ ਦਾਲ ਮੂੰਗੀ।
ਕੀ ਲਿਆ? ਮੂੰਗੀ ਲਿਆ
ਆਏ
ਹੋਰ ਹਰੀ ਮੂੰਗੀ ਲੈ।
ਲੈ ਫੜਾ। ਆਹ ਮੇਰੇ ਗੱਲ ਸੁਣ, ਲੈ ਹਰਮਨ, ਆ ਤੇਰੇ ਤਾਏ ਨੂੰ ਗੰਢੇ ਫੜਾਇਆ, ਮੰਗਦਾ ਸੀ ਖਾਣ ਨੂੰ, ਲੈ ਹੋਰ ਲੈ।
ਹਾਂ ਬੀਬੀ।
ਮੈਂ ਪਾਣੀ ਜਿਹਦਾ ਗਲਾਸ
ਲੈ ਲੈ ਤਾਇਆ ਗੰਡੇ।
ਘੰਟੇ ਦਾ ਠੀਕ ਆ, ਤੇਰੀ ਮਾਂ ਫੜਾ ਜਾਂਦੀ ਜੇ ਫੇਰ ਭਲਾ ਉਹਦੇ ਕੀ।
ਕੋਈ ਨੀ। ਲੈ ਦੁਬਾਰੇ ਫੜਾ ਦਵਾਂ ਬੀਬੀ ਫੜਾ ਦੇ।
ਓਏ ਚੱਲ ਤੂੰ ਮਾਂ ਜਾ ਵਿਆ, ਤੂੰ ਉਦੋਂ ਟਿੱਚਰਾਂ ਕਰਦਾ ਰਹਿਣਾ। ਲਿਆ ਪਾਣੀ ਦਾ ਗਲਾਸ ਲਿਆ, ਠੰਡਾ ਠੰਡਾ ਜਿਹਾ ਪਾਣੀ ਦਾ ਗਲਾਸ ਲਿਆ ਦੇ, ਉਹਦੇ ਤੇ ਲਾ ਕੇ ਘੁੱਟ ਸਾਹਮਣੇ।
ਆ ਤਾਇਆ।
ਹੂੰ
ਪੀ ਤਾਂ ਜਾਣਾ, ਰਾਤ ਵਾਲਾ ਕੰਮ ਨਾ ਕਰੀ ਭਾਈ ਜੀ, ਫਿਰ
ਕੀ ਹੋ ਗਿਆ?
ਕੱਲ ਵਾਲਾ ਕੰਮ ਨਾ ਹੋ ਜੇ ਕਿਤੇ। ਮੈਂ ਕਿਹਾ
ਕੀ ਹੋ ਗਿਆ ਜੀ? ਇਹ ਜਾਂ ਮੇਰੇ ਤਾਂ ਕੋਈ ਯਾਦ ਚੇਤੇ ਨਹੀਂ ਹੈਗਾ।
ਲੈ ਤਾਇਆ। ਆਇਆ ਦਸ ਰੁਪਏ
ਹਾਂ ਤੇਰਾ ਯਾਦ ਆ ਗਿਆ।
ਹੂੰ ਹੁਣ ਤਾਂ ਤੈਨੂੰ ਪੈਸੇ ਦਿੱਤੇ ਸੀ, ਉਹ ਬਾਲਾ ਮਾਰਿਆ ਹੈ।
ਦੇ ਦੇ। ਉਹ ਤਾਂ ਮੈਂ ਖਾਇਆ ਆ। ਖਾਇਆ, ਪਤੰਗ ਲਿਆਉਣਾ ਆ।
ਪਤੰਗ ਹੁਣ ਦੱਸ ਟੁੱਟੇ ਨਹੀਂ ਹੈਗੇ ਮੇਰੇ ਕੋਲੇ।
ਉਹ ਦੇ ਉਹ ਸਾਰੇ ਚੜਾਈ ਜਾਂਦੇ। ਆ ਦੇ ਤਾਇਆ, ਹੈਗੇ ਤਾਂ ਗਿਰਿਆ ਦੇ ਆ ਦੇ ਆ ਦੇ ਆ ਦੇ ਆ ਦੇ
ਬਾਲਾ ਚਲਾਕ ਹੈ।
ਆ ਦੇ ਨਿਕਲੇ।
ਹੁਣ ਕਿੰਨੇ ਦੋ ਸੌ ਹੁਣ ਲਾਇਆ ਆ ਤੂੰ, ਕੀ ਕਰਨੇ ਆ ਦੱਸ ਤੂੰ, ਤੇਰੀ ਮਾਂ ਨੂੰ ਵੀ ਦੇ।
ਅੱਧਾ ਹੋਰ ਦੇ ਆ। ਗੋਲ ਗੱਪੇ ਖਾਉ ਮੈਂ।
ਓਏ ਬਾਲਾ ਨਾ ਖਰਚ ਕਰਿਆ ਕਰ ਤੂੰ, ਜਦੋਂ ਜੀ ਕਰਦਾ। ਹੂੰ ਨਹੀਂ ਬਸ ਨਾ ਹਾਏ ਹਾਏ ਹਾਏ। ਤਾਂ ਅਮਨ ਨਹੀਂ ਅਮਨ
ਕੀ ਆ ਭਾਈ ਜੀ?
ਉਹਦੇ ਬੈਠ ਮਾੜਾ ਜਿਹਾ ਪੀੜੀ ਕਰ, ਉਹਨਾਂ ਨੂੰ ਗੱਲ ਦੱਸਾਂ
ਹਾਂ ਦੱਸੋ।
ਮੈਂ ਤੈਨੂੰ ਇੱਕ ਗੱਲ ਕਹਿੰਦਾ ਸੀ,
ਹਾਂ
ਮੈਂ ਨਾ ਸਮਝ ਵੀ ਲਾ ਕੇ ਕਹੀ ਜਾਂਦਾ ਪੈਗ।
ਹਾਂ ਹਾਂ
ਹੂੰ ਵੀ ਦੇਖ, ਉਹ ਹੁਣ ਵਗ ਜਾਂਦਾ ਗੱਡੀ ਤੇ,
ਹੂੰ
ਕਦੇ ਕਦੇ ਤਾਂ ਮਹੀਨਾ ਪੰਦਰਾਂ ਦਿਨ ਮੁੜਦਾ ਹੀ ਨਹੀਂ, ਲੰਬੇ ਨਿਕਲ ਜਾਂਦੇ ਆ।
ਉਹ ਫਿਰ ਲੰਮੇ ਨਿਕਲ ਜਾਂਦੇ ਆ। ਹੂੰ
ਤੂੰ ਨਾ ਐਵੇਂ ਬੜੀ ਕਿਚ ਕਿਚ ਨਾ ਕਰਿਆ ਕਰ, ਹੈਂ। ਜਿਹੜੀ ਚੀਜ਼ ਵਕਤ ਦੀ ਲੋੜ ਹੁੰਦੀ ਹੈ, ਦੇਖ ਤੈਨੂੰ ਮੈਂ ਸਾਰੀ ਹਾਜ਼ਰ ਕਰਦਾ ਹੈਂ। ਹਰਮਨ ਜਿੰਨੇ ਪੈਸੇ ਮੰਗਦਾ ਉਹਨੂੰ ਆ ਆ ਲੈ। ਜੇ ਤੂੰ ਪਤਾ ਕੀ ਹੈ, ਮੇਰੀ ਗੱਲ ਸੁਣ, ਹੁਣ ਤੂੰ ਐਂ ਤਾਂ ਆਖੀ ਨਾ ਵੀ ਉਹ ਹੈ ਨਾ ਪੈਸਿਆਂ ਦੀ ਕੋਈ ਉਹ ਨਹੀਂ। ਦੋ ਚਾਰ ਛੇ ਛੇ ਸੌ ਰੁਪਈਆ ਆ ਲੈ ਫੜ, ਜੇ ਕੁਛ ਲਿਆਉਣਾ ਹੋਇਆ ਤੇ ਦੇ ਆਈ। ਤੂੰ ਵੀ ਨਾ ਉਹ ਕਰਿਆ ਕਰ, ਦਾਲ ਪਾਣੀ ਬਣਾ ਲਾ ਵਧੀਆ। ਮੇਰਾ ਮੰਜਾ ਥੋੜਾ ਜਿਹਾ ਅੱਜ ਕੋਲੇ ਜੇ ਇੱਧਰ ਨੂੰ ਢਾਹ ਦੀ ਪੱਖੇ ਜਿਹੇ ਦੇ ਵਿੱਚ।
ਕੋਈ ਨਾ, ਹਰਮਨ ਵਾਲੇ ਮੰਜੇ ਤੇ ਹੀ ਪੈ ਜੀ ਤੂੰ, ਹਰਮਨ ਵਾਲੇ ਮੰਜੇ ਤੇ ਹੀ ਪੈ ਜੀ।
ਹੂੰ ਹੂੰ ਤੇਰੇ ਵਾਲੇ ਜਿੰਨੇ ਹਾਂ, ਕੋਈ ਨਹੀਂ। ਹਰਮਨ ਉਹ ਐ ਲੱਤਾਂ ਹੀ ਬੜੀਆਂ ਮਾਰਦਾ ਹਰਮਨ।
ਚੱਲ ਕੋਈ ਨਾ, ਜਵਾਕ ਆ, ਸਾਰਾ ਦਿਨ ਤੁਰਿਆ ਫਿਰਦਾ ਰਹਿੰਦਾ ਗਾ, ਤੈਨੂੰ ਕਿਹੜਾ ਰਾਤ ਨੂੰ ਪਤਾ ਲੱਗਦਾ ਵੀ ਕਿੱਧਰ ਨੂੰ ਪਿਆ ਕਿੱਧਰ ਨੂੰ ਨਾ।
ਨਾ, ਮੈਂ ਤਾਂ ਇੰਨਾ ਕਿਤੇ ਨਾ ਜਾਗਦਾ ਹੀ ਹੁੰਦਾ ਮੈਂ ਤਾਂ। ਕਿੱਥੇ ਨਹੀਂ ਹੁੰਦੀ।
ਚੱਲ ਠੀਕ ਆ ਹੁਣ, ਨਾਲੇ ਉਹੀ ਨਾ ਪੀ ਚੱਲ ਭਾਈ ਤੇ ਫਿਰ ਬਾਅਦ ਚ ਬੋਲੀ ਜਾਂਦਾ ਰਹਿਣਾ ਗਾ। ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਉਂਦੀ, ਬੈਠ ਕੇ ਕੱਟਣੀ ਪੈਂਦੀ ਹੈ ਰਾਤ।
ਕਿਉਂ ਬਹਿੰਦੀ ਕਾਹਦੇ ਵਾਸਤੇ ਹੁੰਦੀ ਆ?
ਡਰ ਲੱਗਦਾ ਰਾਤ ਨੂੰ, ਪਿਆ ਨਹੀਂ ਜਾਂਦਾ ਹੈਗਾ।
ਮੈਂ ਹੁੰਦਾ ਤਾਂ ਹੈਗਾ, ਡਰਨ ਵਾਲੀ ਕਿਹੜੀ ਗੱਲ ਹੈਗੀ?
ਹੂੰ, ਤੂੰ ਤਾਂ ਬਾਹਲੀ ਸੁਰਤ ਰੱਖਦਾ ਵਾ।
ਹੂੰ, ਹੋਰ ਹੁਣ ਡਰ ਨੂੰ ਮੇਰੇ ਹੁੰਦੇ ਕਿਹਦਾ ਡਰ ਹੈ?
ਚੰਗਾ ਹੁਣ ਨਾਲੇ ਛੇ ਸੌ ਰੁਪਿਆ ਫੇਰ ਕਹਿ ਦੂੰਗਾ ਮੈਂ ਤਾਂ ਛੇ ਹਜ਼ਾਰ ਫੜਾਇਆ ਸੀ।
ਨਾ ਨਾ, ਪੈਸੇ ਦੀ ਤਾਂ ਲੋੜ ਹੈ, ਹੋਰ ਤੈਨੂੰ ਤਾਂ ਜਿਹੜੀ ਗੱਲ ਆ।
ਨਹੀਂ ਬਸ ਆ ਫੱਟੀਆਂ ਖਾਈ ਲੈ,
ਓਏ ਹਰਮਨ ਓਏ, ਕਿੱਧਰ ਭੱਗ ਗਿਆ ਜਵਾਕ ਜਾ?
ਇੱਧਰ ਹੀ ਫਿਰਦਾ।
ਬਾਹਰੇ ਲੰਘ ਗਿਆ ਮੈਨੂੰ ਲੱਗਦਾ ਬੀਹੀ ਚ। ਓਏ ਹਰਮਨ,
ਉਹ ਹਾਂ ਤਾਇਆ।
ਕਿੱਧਰ ਲੰਘ ਗਿਆ ਤੀ ਓਏ?
ਮੈਂ ਗੋਲ ਗੱਪੇ ਖਾਣ ਲੱਗ ਗਿਆ ਸੀ।
ਗੋਲ ਗੱਪੇ ਉਦੋਂ ਮਾਂ ਨਹੀਂ ਤਾਂ ਗਿਆ ਜਦੋਂ ਹੁਣ ਗਿਆਗਾ ਹਰ ਦਾਲ।
ਉਹ ਤਾਂ ਮੈਂ ਅੰਡੇ ਖਾ ਕੇ ਆਇਆ ਸੀ।
ਇੰਨਾ ਕੁਛ ਨਾ ਖਾਇਆ ਕਰ ਫਿਰ ਚੰਗਾ।
ਕੋਈ ਨੀ,
ਮੋਟਾ ਤਾਂ ਫੇਰ ਵੀ ਨਹੀਂ ਹੁੰਦਾ ਤੂੰ। ਸੇਬ ਲਿਆ ਤੇਰੇ ਵਾਸਤੇ, ਉਹ ਗੱਲ ਹੈ ਕਰ, ਉਹ ਤੈਨੂੰ ਚੰਗੇ ਨਹੀਂ ਲੱਗਦੇ।
ਉਹ ਹੀ ਖਾਵਾਂਗੇ ਨੂਨ ਲਾ ਕੇ ਕੱਟ ਕੇ।
ਠੀਕ ਆ, ਸੋਹਣਾ।
ਹਾਂ।
ਅੱਜ ਨਾ ਤੂੰ ਐ ਕਰੀ, ਵਿਚਾਲੇ ਨਾ ਮੰਜਾ ਡਾਹੀ ਹੈਗਾ।
ਕਿਉਂ?
ਹੋਰ ਪੁੱਤ, ਉਧਰ ਤੂੰ ਤਾਂ ਜਵਾਕ ਹੈ, ਹੁਣ ਉਧਰ ਮੈਨੂੰ ਉਹ ਹੈਗਾ ਥੋੜਾ ਜਿਹਾ ਹਵਾ ਹਵਾ ਜੀ ਨਹੀਂ ਉਹ ਹੁੰਦੀ ਹੈ ਨਾ, ਮੈਨੂੰ ਪੁੱਤ ਮੰਨ ਕੇ ਪੱਖੇ ਵਾਲੇ ਪਾਸੇ ਢਾ ਦੀ ਮੰਜਾ ਨਾ ਥੋੜਾ ਜਿਹਾ।
ਠੀਕ ਆ ਤਾਇਆ, ਠੀਕ ਆ, ਠੀਕ ਆ।
ਹੋਰ ਗਰਮੀ ਆਉਂਦੀ ਹੈ ਮੈਨੂੰ ਥੋੜੀ ਜੀ ਐ। ਹਾਂ, ਆ ਸੇਬ ਤਾਂ ਮੈਂ ਗੰਡੇ ਜੇ ਖਾ ਲਏ ਹੁਣ।
ਆ ਮੈਂ ਵੀ ਸੇਬ ਖਾਣਾ ਗਾ। ਖਾਣਾ ਗਾ ਤਾਇਆ?
ਚੱਲ ਅੰਗਾ ਉੱਠ ਕੇ।
ਆ ਚੰਗਾ।